ਕਿਆ ਕਰਦਾ ਸੀ ਅਡੇ ਤੇ ਕੰਮ ਸਫੀਕਤ ਬਕਰਾਂ ਦਾ ਉਹ ਲਾਗੋ ਗੋਂਡੀ ਆਇਆ ਤਾਂ ਉਹਨੇ ਕੋਈ ਝਟਕਾ ਝਟਕਿਆ ਰਾਤ ਤੇ ਕੋਈ ਥੱਪੜ ਤੋਂ ਪੜੀ ਮਾਰੇ ਨੇ ਇਹ ਬੇਟਾ ਛੋਟਾ 18 ਸਾਲ ਦਾ ਇਹਨੇ ਕੋਈ ਦਿਲ ਤੇ ਇਦਾਂ ਦੀ ਗੱਲ ਲਾਈ ਹੈ ਕਿ ਇਹਨੂੰ ਦੱਸ ਨਹੀਂ ਸਕਿਆ ਹੈ ਇੰਨੀ ਕਿ ਵੀ ਇਤ ਮਹਿਸੂਸ ਕੀਤੀ ਇਹਨੇ ਵੀ ਘਰ ਵੀ ਨਹੀਂ ਜਾ ਸਕਿਆ ਤੇ ਇਹਨੇ ਕੋਈ 8-10 ਵੀਡੀਓ ਪਾ ਕੇ ਸਭ ਨੂੰ ਤੇ ਫਿਰ ਇਹਨੇ ਨਹਿਰ ਦੇ ਵਿੱਚ ਖਾਲ ਮਾਰਦੀ ਕੋ ਪੌਣੇ ਕ ਦਾ ਹੋ ਜੀ ਲਾਸ਼ ਅਜਲਵੀ ਆ ਵੀਰਵਾ ਦਾ ਤੇ ਵੀਰਵਾ ਦਾ ਇਹ ਦੁਬਾ ਜੀ ਵੀਰਵਾ ਰਾਤ ਦੀ ਗੱਲ ਰਾਤ ਦੀ ਗੱਲ ਨੇ ਛਿਰ ਗਿਆ ਇਹਨੂੰ ਜਲੀਲ ਕੀਤਾ ਇਹਨੂੰ ਉਹਦੇ ਕਾਫੀ ਮਾਮਲਾ ਦਰਜ ਕਰਵਾਤਾ ਸੀ ਉਹ ਮਾਮਲਾ ਦਰਜ ਕਰਵਾਇਆ ਵਾ ਗ੍ਰੇਫਤਾਰੀ ਹੋਈ ਆ ਉਹਦੀ ਤੇ ਨਹੀਂ ਗ੍ਰੇਫਤਾਰੀ ਨਹੀਂ ਹੋਈ ਕੋ ਨਾ ਬੰਦਾ ਭਗੌੜਾ ਉਹ ਭਗੌੜਾ ਹੋ ਗਿਆ ਹੈ ਜਾਤੀ ਇਥੋਂ ਦਾ ਧਰਵਾੜ ਉਥੇ ਇੱਕ ਦੁਕਾਨ ਵੀ ਖੋਲੀ ਲਾਗੇ ਉਹਨੇ ਦੁਕਾਨਦਾਰ ਹਾਂਜੀ ਕਿਉਂਕਿ ਇਹਨੇ ਵੀਡੀਓ ਚ ਪਾ ਕੇ ਕਿਹਾ ਸੀ ਨਾ ਕਿ ਸਾਹਮਣੇ ਦੁਕਾਨਦਾਰ ਨੇ ਮੈਨੂੰ ਬਹੁਤ ਹਾਂ ਹਾਂ ਵੀਡੀਓ ਸਾਹਮਣੇ ਦੁਕਾਨਦਾਰ ਨੇ ਇਹ ਕੀਤਾ ਦੀ ਕੀਤਾ ਤੇ ਕੀ ਮੰਗ ਕਰਦੇ ਹੋਂ ਪ੍ਰਸ਼ਾਸਨ ਕੋਲੋਂ ਪ੍ਰਾਰਥਨਾ ਇਹੋ ਮੰਗ ਕਰਦੇ ਆਂ ਵੀ ਇਹਦੇ ਮਾਪਿਆਂ ਨੂੰ ਸਾਬ ਮਿਲਣਾ ਚਾਹੀਦਾ ਕੱਲਾ ਕੱਲਾ ਬੱਚਾ ਕੱਲਾ ਕੱਲਾ ਬੱਚਾ ਇਹ ਕਿਥੋਂ ਮਿਲਣਾ ਈ ਜਗਵਾਚੀ ਤੇ ਸਾਨੂੰ ਮੋਲ ਲੈ ਆਵਾਂਗੇ ਇਹ ਕਿਥੋਂ ਮਿਲ ਲੈ ਮਨ ਮੋਲ ਕੱਲਾ ਬੰਦਾ ਸੀ ਕਿੰਨਿਆ ਪੈਣਾ ਦੀ ਇਹ ਤਿੰਨੇ ਪੜਾ ਸੀ ਇੱਕ ਪੂਰੀ ਹੋ ਗਈ ਹੈ ਦੋ ਪੜਾ ਨੇ ਉਹ ਪੈਣਾ ਤੇ ਕੱਲਾ ਬੱਚਾ ਕੱਲਾ ਬੱਚਾ ਹੀ ਤੁਹਾਡਾ ਕੀ ਲੱਗਦਾ ਸੇ ਮੇਰਾ ਭਤੀਜਾ ਜੀ ਸਰ ਮੇਰਾ ਨਾਮ ਸਾਬਾ ਜਾਨਿਕ ਜਾਨਿਕ ਅਸੀਂ ਫਲੋਰ ਤੋਂ ਆਏ ਆ ਤੇ ਜੋ ਕਿ ਸਾਡਾ ਪ੍ਰਧਾਨ ਰਿੰਕੂ ਜੋ ਕਿ ਸਾਡਾ ਜਾਨਿਕ ਮਨਜੋਤ ਵੀਰ ਜੀ ਜੋ ਕਿ ਬਾਬਾ ਵਾ ਆਪਣੇ ਹਾਂਜੀ ਸੇਵਾ ਤੋਂ ਹਾਂਜੀ ਜੀ ਦੀਪ ਸਿੰਘ ਆਹ ਤੇ ਅਸੀਂ ਉਹਨਾਂ ਦੀ ਸੁਸਾਇਟੀ ਵਾਲਿਆਂੋਂ ਆਏ ਉਹਨਾਂ ਨੇ ਸਾਨੂੰ ਫੋਨ ਕੀਤਾ ਵੀਰਵਾਰ ਸਾਡੇ ਕੋਲ ਜਾਨੀ ਕੋ ਆ ਨਹੀਂ ਹੋਇਆ ਜਾਨੀ ਕੋ ਕੋਈ ਅਸੀਂ ਸਾਨੂੰ ਕੋਈ ਕੰਮ ਪੈ ਗਿਆ ਸੀ ਅਰਜਨ ਅਸੀਂ ਉਧਰੋਂ ਜਾਨੀ ਕਿ ਫਿਰ ਸ਼ੁੱਕਰਵਾਰ ਆਏ ਸ਼ੁੱਕਰਵਾਰ ਤੋਂ ਬਾਅਦ ਜਾਨੀ ਕਿ ਤਿੰਨ ਦਿਨਾਂ ਬਾਅਦ ਜਾਨੀ ਕਿ ਅਸੀਂ ਮਿਹਨਤ ਬੜੀ ਕੀਤੀ ਤਿੰਨ ਰਾਤ ਇੱਕ ਕੀਤਾ ਮਨਜੋਤ ਭਾਜੀ ਨੇ ਆਪਣੀ ਵੀ ਟੀਮ ਭੇਜੀ ਸੀ ਉਧਰੋਂ ਕੁਝ ਰਿੰਕੁਇਰੀ ਟੀਮ ਆਈ ਸੀਗੀ ਅਸੀਂ ਸਾਡੇ ਦੋਈ ਟੀਮਾਂ ਨੇ ਜਾਨੀ ਕਿ ਮਿਹਨਤ ਕਰਕੇ ਜਾਨੀ ਕਿ ਡੈਡ ਬੋਡੀ ਜੋ ਵੀ ਇੱਕ ਕਰਦੇ ਜਾਨੀ ਕਿ ਹਵਾਲੇ ਕਰਤੀ ਬਾਰਸ ਉਹਨਾਂ ਦੇ ਇਹਦਾ ਕੋਈ ਤੁਸੀਂ ਫ੍ਰੀ ਸੇਵਾ ਕਰਦੇ ਹੋ ਜਾਂ ਕੋਈ ਪੈਸਾ ਪੂਸਾ ਵੀ ਲੈਂਦੇ ਨਹੀਂ ਸਰ ਫ੍ਰੀ ਸੇਵਾ ਸਰ ਸਰਕਾਰ ਵੱਲੋਂ ਕੋਈ ਸਹਾਇਤਾ ਮਿਲਦੀ ਹੈ ਸਰਕਾਰ ਵੱਲੋਂ ਸਰ ਕੋਈ ਸੇਧ ਨਹੀਂ ਆਪਾਂ ਨੂੰ ਆ ਰਹੀ ਹੈ ਜੋ ਸਾਡੀ ਹੈਲਪ ਮਨਜੋਤ ਭਾਜੀ ਕਰ ਦਿੰਦੇ ਹਨ ਮਨਜੋਤ ਭਾਜੀ ਮਨਜੋਤ ਭਾਜੀ ਗੜਦੀਵਾਲ ਤੋਂ ਉਹ ਸਾਡੀ ਹੈਲਪ ਕਰ ਦਿੰਦੇ ਆ ਬਾਕੀ ਕੋਈ ਸਰਕਾਰ ਵੱਲੋਂ ਜਾਂ ਕਿਸੇ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਕੁਝ ਨਹੀਂ ਮਿਲਦਾ